ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇਹ ਸੰਗਤ ਸਾਡੇ ਕੋਲੇ ਜ਼ਿਲ੍ਹਾ ਬਠਿੰਡਾ, ਪਿੰਡ ਦਾਨ ਸਿੰਘ ਵਾਲੇ ਤੋਂ ਆਈ ਆ। 10,000 ਰੁਪਏ ਦੇ ਸੇਵਾ ਸੀ ਜਿਹੜੀ ਕੰਬਲ ਲੈ ਕੇ ਆਏ ਨੇ ਬਾਈ ਸਾਡੇ ਸੁਪਨਿਆਂ ਦੇ ਘਰ ਦੇ ਬਜ਼ੁਰਗਾਂ ਵਾਸਤੇ, ਤੇ 38,100 ਰੁਪਏ ਦੀ ਸੇਵਾ ਜਿਹੜੀ ਤੁਸੀਂ ਸੁਪਨਿਆਂ ਦੇ ਘਰ ਦੀ ਬਿਲਡਿੰਗ ਬਣਦੀ ਦੇਖ ਰਹੇ ਹੋ, ਜਿਹਦੇ ਵਿੱਚ ਅਸੀਂ ਪਿਛਲੇ ਦਿਨੀਂ ਸੰਗਤਾਂ ਨਾਲ ਸਾਡੀ ਜ਼ਰੂਰਤ ਸੀ ਜਿਹੜੀ ਪਲਾਈਆਂ ਚਾਹੀਦੀਆਂ ਸੀ ਬੈੱਡਾਂ ਤੇ ਲਾਉਣ ਵਾਸਤੇ, ਜਿਹੜੇ ਬੈੱਡ ਲਾਉਣੇ ਆ ਉੱਥੇ ਨਵੇਂ ਪਰਿਵਾਰਕ ਮੈਂਬਰਾਂ ਲਈ, ਉਹਨਾਂ ਵਾਸਤੇ ਜਿਹੜੀ ਸੇਵਾ ਦੇ ਅਸੀਂ ਬੇਨਤੀ ਕੀਤੀ ਸੀ ਸੰਗਤ ਨੂੰ, ਉਹਦੇ ਵਿੱਚ ਹਿੱਸਾ ਪਾਉਣ ਲਈ 38,100 ਰੁਪਏ ਦੀ ਸੇਵਾ ਜਿਹੜੀ ਆ, ਵੀਰਾ ਰਜਿਸਟਰਡ ਸੇਵਾਦਾਰ ਆ ਸਾਡੇ ਪਰਿਵਾਰ ਦਾ, ਉਹਨਾਂ ਨੇ ਸਾਡੇ ਸੁਸਾਇਟੀ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕੀਤੀ ਆ। ਅਸੀਂ ਸਾਰੇ ਭੈਣ ਭਰਾਵਾਂ ਦਾ, ਜਿਹੜੀ ਇਹ ਟੀਮ ਆਈ ਆ ਇਹਨਾਂ ਦਾ ਵੀ, ਤੇ ਹੋਰ ਵੀ ਜਿਹੜੇ ਭੈਣ ਭਰਾਵਾਂ ਨੇ, ਨਗਰ ਨਿਵਾਸੀਆਂ ਨੇ ਸਹਿਯੋਗ ਦਿੱਤਾ ਇਸ ਸੇਵਾ ਦੇ ਵਿੱਚ, ਆਪਣੇ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਦਸਵੰਧ ਦਾ ਹਿੱਸਾ ਪਾਇਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਅਰਦਾਸ ਕਰਦੇ ਆ ਅਕਾਲ ਪੁਰਖ ਵਾਹਿਗੁਰੂ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਇਸੇ ਤਰ੍ਹਾਂ ਹੀ ਵਾਹਿਗੁਰੂ ਸੇਵਾਵਾਂ ਲੈਂਦੇ ਰਹਿਣ ਤੇ ਤੁਸੀਂ ਵੀ ਸਾਰੇ ਜਰੂਰ ਅਰਦਾਸ ਕਰਿਓ ਸਾਡੇ ਸੁਪਨਿਆਂ ਦੇ ਘਰ ਦੇ ਵਿੱਚ ਰਹਿੰਦੇ ਸਾਡੇ ਪਰਿਵਾਰਕ ਮੈਂਬਰਾਂ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਮਾਵਾਂ ਨੂੰ, ਬੱਚਿਆਂ ਨੂੰ ਅਕਾਲ ਪੁਰਖ ਵਾਹਿਗੁਰੂ ਤੰਦਰੁਸਤੀ ਦੇਣ ਤੇ ਸੇਵਾਦਾਰਾਂ ਦੀ ਟੀਮ ਨੂੰ ਸੁਮੱਤ ਬਖਸ਼ਣ, ਤੰਦਰੁਸਤੀ ਬਖਸ਼ਣ, ਤਾਂ ਜੋ ਅਸੀਂ ਹੋਰ ਚੰਗੇ ਤੇ ਸੁਚੱਜੇ ਢੰਗ ਨਾਲ ਇਹਨਾਂ ਬਜ਼ੁਰਗਾਂ ਦੀ ਸਾਂਭ ਸੰਭਾਲ ਕਰ ਸਕੀਏ ਤੇ ਚੰਗਾ ਇਲਾਜ ਮੁਹੱਈਆ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।